Welcome to the Learning Lab for Study channel. Today we discuss about Guru Nanak Dev University BA 3rd semester Political Science the topic. ਸਭ ਤੋਂ ਪਹਿਲਾਂ ਮੈਂ ਕੀ ਡਿਸਾਈਡ ਕੀਤਾ ਸੀ ਕਿ ਆਪਾਂ ਜਿਹੜਾ ਆ ਸਾਰੇ ਟੌਪਿਕ ਜਿਹੜੇ ਨੇ ਕਵਰ ਕਰ ਲੈਣੇ ਨੇ ਵਾਰੀ-ਵਾਰੀ, ਪਰ ਮੈਂ ਜਦ ਕੁਐਸਚਨ ਪੇਪਰਸ ਨੂੰ ਐਨਾਲਾਈਜ਼ ਕੀਤਾ, ਪ੍ਰੀਵੀਅਸ ਈਅਰ ਦੇ ਮਾਡਲ ਟੈਸਟ ਪੇਪਰਸ ਨੂੰ ਚੈੱਕ ਕੀਤਾ, ਤਾਂ ਜਿਹੜੇ ਕੁਐਸਚਨ ਨੇ ਉਹ ਸਿਲੇਬਸ ਦੇ ਅਕੋਰਡਿੰਗ ਥੋੜ੍ਹੇ ਜਿਹੇ ਡਿਫਰੈਂਟ ਨੇ, ਯਾਨੀ ਕਿ ਸੇਮ ਹੀ ਹੁੰਦੇ ਨੇ ਬਟ ਉਹਨਾਂ ਦਾ ਜਿਹੜਾ ਤਰੀਕਾ ਹੁੰਦਾ ਜਾਂ ਉਹਨਾਂ ਨੂੰ ਲਿਖਣ ਦਾ ਜਿਹੜਾ ਸਟਾਈਲ ਹੁੰਦਾ ਹੈ ਉਹ ਚੇਂਜੇਬਲ ਹੋ ਜਾਂਦਾ ਹੈ। ਇਸੇ ਕਰਕੇ ਆਪਾਂ ਡਿਸਾਈਡ ਕੀਤਾ ਹੈ ਕਿ ਜਿੰਨੇ ਵੀ ਪ੍ਰੀਵੀਅਸ ਈਅਰ ਦੇ ਕੁਐਸਚਨ ਪੇਪਰ ਨੇ, ਉਹਨਾਂ ਦੇ ਵਿੱਚ ਜਿਹੜੇ ਕੁਐਸਚਨਸ ਆਏ ਨੇ, ਆਪਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਜਿਹੜਾ ਆ ਟੌਪਿਕ ਵਾਈਜ਼ ਇੱਕ ਇੱਕ ਕੁਐਸਚਨ ਨੂੰ ਉਹਦਾ ਜਿਹੜਾ ਪ੍ਰੋਪਰ ਆਨਸਰ ਆ ਉਹ ਆਪਾਂ ਡਿਸਕਸ ਕਰ ਲਾਂਗੇ। ਉਸ ਤੋਂ ਬਾਅਦੋਂ ਹੀ ਆਪਾਂ ਜੇਕਰ ਲਾਸਟ ਤੇ ਟਾਈਮ ਬਚਦਾ ਆ ਤਾਂ ਕੀ ਆ ਫਿਰ ਇੱਕ ਵਾਰੀ ਜਿਹੜਾ ਆ ਸਾਰੇ ਟੌਪਿਕ ਨੂੰ ਇੱਕ ਵਾਰੀ ਪ੍ਰੋਪਰ ਤਰੀਕੇ ਦੇ ਨਾਲ ਪੜ੍ਹ ਲਾਂਗੇ, ਠੀਕ ਹੈ। ਸਭ ਤੋਂ ਪਹਿਲੇ ਆਪਾਂ ਕੁਐਸਚਨ ਆਨਸਰ ਜਿਹੜੇ ਪ੍ਰੀਵੀਅਸ ਈਅਰ ਦੇ ਵਿੱਚ ਆਏ ਨੇ ਉਹਨਾਂ ਨੂੰ ਡਿਸਕਸ ਕਰ ਲੈਂਦੇ ਹਾਂ। ਇਹ 2019 ਦੇ ਵਿੱਚ ਜਿਹੜਾ ਆ ਸੈਕਸ਼ਨ ਏ ਦੇ ਵਿੱਚ ਜਿਹੜਾ ਕੁਐਸਚਨ ਹੈ ਉਹ ਰਿਪੀਟਡ ਹੋਇਆ ਸੀ। ਇਹ ਤੁਹਾਡੇ ਕੁਐਸਚਨ ਆਉਂਦਾ ਆ ਨੇਚਰ ਆਫ ਅ ਸੰਘ ਦਾ ਜਿਹੜਾ ਆ ਉਹ ਨੇਚਰ ਸੁਭਾਅ ਤੇ ਨਾਲ ਕੀ ਆ ਸੈਂਟਰ ਤੇ ਜਿਹੜੇ ਰਾਜ ਦੇ, ਯਾਨੀ ਕਿ ਸਟੇਟ ਤੇ ਜਿਹੜਾ ਕੇਂਦਰ ਆ ਉਹਦੇ ਵਿੱਚ ਜਿਹੜੇ ਰਿਲੇਸ਼ਨਸ ਨੇ ਉਹਨਾਂ ਦੇ ਵਿੱਚੋਂ ਜਿਹੜਾ ਇਹ ਕੁਐਸਚਨ ਆਇਆ ਆ ਕਿ ਕੇਂਦਰ ਤੇ ਰਾਜ ਦੇ ਵਿੱਚ ਵਿਧਾਨਗੀ ਅਤੇ ਵਿੱਤੀ ਸਬੰਧਾਂ ਦੀ ਚਰਚਾ ਕਰੋ। ਤਾਂ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲੇ ਲਿਖਣੀ ਹੁੰਦੀ ਹੈ ਇੰਟਰੋਡਕਸ਼ਨ। ਭਾਰਤ ਇੱਕ ਸੰਘੀ ਰਾਜ ਹੈ ਜਿਸ ਵਿੱਚ ਸਰਕਾਰ ਦੇ ਦੋ ਪ੍ਰਮੁੱਖ ਪੱਧਰ ਨੇ। ਸਭ ਤੋਂ ਪਹਿਲਾ ਆ ਕੇਂਦਰੀ ਸਰਕਾਰ ਤੇ ਦੂਸਰਾ ਆ ਰਾਜ ਸਰਕਾਰ। ਇਹਨਾਂ ਦੋਵਾਂ ਪੱਧਰਾਂ ਦੇ ਵਿਚਾਲੇ ਵਿਧਾਨਗੀ ਲਾ ਮੇਕਿੰਗ ਤੇ ਵਿੱਤੀ ਫਾਈਨੈਂਸ਼ੀਅਲ ਸਬੰਧਾਂ ਨੂੰ ਸੰਵਿਧਾਨ ਰਾਹੀਂ ਨਿਰਧਾਰਤ ਕੀਤਾ ਗਿਆ ਆ, ਜੋ ਕੀ ਆ ਪ੍ਰਸ਼ਾਸਨਿਕ ਸਮਰੱਥਾ, ਵਿਕਾਸ ਤੇ ਇਕਸੁਰਤਾ ਜਿਹੜੀ ਆ ਉਹ ਬਣੀ ਰਹੇ। ਸਭ ਤੋਂ ਪਹਿਲੇ ਆਂਦਾ ਆ ਭਾਰਤੀ ਸੰਵਿਧਾਨ ਅਨੁਸਾਰ ਸੰਘੀ ਢਾਂਚਾ। ਭਾਰਤ ਦਾ ਸੰਵਿਧਾਨ ਇੱਕ ਸੰਘੀ ਢਾਂਚਾ ਆ, ਪਰ ਇਸ ਵਿੱਚ ਕੇਂਦਰ ਨੂੰ ਵਧੇਰੇ ਸ਼ਕਤੀ ਦਿੱਤੀ ਗਈ ਹੈ। ਸੰਵਿਧਾਨ ਰਾਹੀਂ ਵਿਧਾਨਗੀ ਅਤੇ ਵਿੱਤੀ ਸ਼ਕਤੀਆਂ ਨੂੰ ਤਿੰਨ ਸੂਚੀਆਂ ਦੇ ਵਿੱਚ ਵੰਡਿਆ ਗਿਆ ਹੈ। ਉਹ ਕਿਹੜੀਆਂ ਸੂਚੀਆਂ ਨੇ? ਸਭ ਤੋਂ ਪਹਿਲੀ ਹੈ ਸੰਘ ਸੂਚੀ, ਦੂਸਰੀ ਹੈ ਰਾਜ ਸੂਚੀ ਤੇ ਤੀਸਰੀ ਹੈ ਸਮਵਰਤੀ ਸੂਚੀ। ਸਭ ਤੋਂ ਪਹਿਲੇ ਸਾਡੇ ਵਾਸਤੇ ਜ਼ਰੂਰੀ ਆ ਕਿ ਆਪਾਂ ਡਿਸਕਸ ਕਰ ਲਈਏ ਕਿ ਸੰਘ ਸੂਚੀ ਕੀ ਹੁੰਦੀ ਹੈ, ਰਾਜ ਸੂਚੀ ਕੀ ਹੁੰਦੀ ਹੈ ਤੇ ਸਮਵਰਤੀ ਸੂਚੀ ਕੀ ਹੁੰਦੀ ਹੈ। ਸੰਘ ਸੂਚੀ ਹੁੰਦੀ ਹੈ ਜਿਹੜੀ ਕੇਂਦਰ ਸਰਕਾਰ ਨੂੰ ਕਾਨੂੰਨ ਬਣਾਉਣ ਦਾ, ਯਾਨੀ ਕਿ ਕੇਂਦਰ ਸਰਕਾਰ ਨੂੰ ਕਾਨੂੰਨ ਬਣਾਉਣ ਦਾ ਅਧਿਕਾਰ, ਕੇਂਦਰ ਸਰਕਾਰ ਕੋਈ ਵੀ ਕਾਨੂੰਨ ਬਣਾਉਂਦੀ ਆ ਉਹ ਕੀ ਆ ਸੰਘ ਸੂਚੀ ਦੇ ਆਧਾਰ 'ਤੇ ਬਣਾਉਂਦੀ ਹੈ। ਰਾਸ਼ਟਰ ਰੱਖਿਆ, ਵਿਦੇਸ਼ ਨੀਤੀ ਤੇ ਭਾਰਤੀ ਮੁਦਰਾ। ਰਾਜ ਸੂਚੀ ਕੀ ਹੈ ਕਿ ਰਾਜ ਸਰਕਾਰ ਲਈ ਖੇਤਰ, ਜਿਵੇਂ ਪੁਲਿਸ, ਸਿਹਤ, ਖੇਤੀ ਆਦਿ। ਜਿਹੜਾ ਇਹ ਸਾਰੇ ਖੇਤਰ ਹੁੰਦੇ ਨੇ ਇਹ ਕੀ ਆ ਰਾਜ ਸੂਚੀ ਦੇ ਅਕੋਰਡਿੰਗ ਰਾਜ ਸਰਕਾਰਾਂ ਦੇ ਖੇਤਰ ਦੇ ਵਿੱਚ ਆਉਂਦੇ ਨੇ। ਸਮਵਰਤੀ ਦੋਹਾਂ ਪੱਖਾਂ ਨੂੰ ਕਾਨੂੰਨ ਬਣਾਉਣ ਦਾ ਹੱਕ ਆ, ਰਾਜ ਵੀ ਕਾਨੂੰਨ ਬਣਾ ਸਕਦੀ ਹੈ ਤੇ ਕੇਂਦਰ ਵੀ ਕਾਨੂੰਨ ਬਣਾ ਸਕਦੀ ਹੈ। ਇਹ ਕਿਹੜੀ ਸੂਚੀ 'ਚ ਆਉਂਦਾ? ਸਮਵਰਤੀ ਸੂਚੀ 'ਚ।
ਜਦੋਂ ਵੀ ਅਸੀਂ ਸੂਚੀਆਂ ਨੂੰ ਲਿਖਣਾ ਆ ਤੇ ਇਸ ਨੂੰ ਅਸੀਂ ਡਾਇਗਰਾਮ ਦੇ ਵਿੱਚ ਲਿਖਣਾ ਆ, because question the length ਜਿਹੜੀ ਆ ਉਹ ਤਦੇ ਹੀ ਬਣਦੀ ਆ, ਠੀਕ ਹੈ। ਵਿਆਹ, ਅਪਰਾਧ, ਵਨਸਪਤੀ ਜਾਂ ਫਿਰ ਹੋਰ ਕਈ ਤਰ੍ਹਾਂ ਦੇ ਹੁੰਦੇ ਨੇ। ਅਸਧਾਰਨ ਹਾਲਤਾਂ ਵਿੱਚ ਕੇਂਦਰ ਦੀ ਵਰਤੋਂ ਕਰਨਾ, ਠੀਕ ਹੈ। ਸਭ ਤੋਂ ਪਹਿਲਾ ਪੁਆਇੰਟ ਕੀ ਸੀ? ਤਿੰਨ ਸੂਚੀਆਂ ਦੀ ਵਿਵਸਥਾ। ਦੂਸਰੀ ਆ ਅਸਾਧਾਰਨ ਹਾਲਤ ਵਿੱਚ ਕੇਂਦਰ ਦੀ ਵਰਤੋਂ। ਅਨੁਛੇਦ 249 ਮੇਨ ਹੈ, 250 ਤੇ 252, ਇਹ ਹਮੇਸ਼ਾ ਯਾਦ ਰੱਖਣਾ ਆ। ਰਾਜ ਸਭਾ ਦੁਆਰਾ 2/3 ਹਮਾਇਤ ਨਾਲ ਕੇਂਦਰ ਰਾਜ ਸੂਚੀ ਉੱਤੇ ਕਾਨੂੰਨ ਬਣਾ ਸਕਦਾ ਹੈ। ਐਮਰਜੈਂਸੀ ਦੇ ਵਿੱਚ ਕੇਂਦਰ ਨੂੰ ਰਾਜ ਸੂਚੀ ਤੇ ਕਾਨੂੰਨ ਬਣਾਉਣ ਦਾ ਹੱਕ ਹੈ, ਯਾਨੀ ਕਿ ਜੇਕਰ ਐਮਰਜੈਂਸੀ, ਵੈਸੇ ਤੇ ਰਾਜ ਸੂਚੀ ਦੇ ਵਿੱਚ ਕੀ ਆ ਕਿ ਰਾਜ ਸਰਕਾਰ ਦਾ ਖੇਤਰ ਹੁੰਦਾ ਆ, ਰਾਜ ਸਰਕਾਰ ਬਣਾਉਂਦੀ ਆ, ਬਟ ਜੇਕਰ ਐਮਰਜੈਂਸੀ ਲੱਗਦੀ ਹੈ ਤੇ ਕੇਂਦਰ ਵੀ ਰਾਜ ਸੂਚੀ ਦੇ ਅਨੁਸਾਰ ਜਿਹੜਾ ਆ ਕਾਨੂੰਨ ਬਣਾ ਸਕਦਾ ਆ। ਰਾਜ ਦੀ ਸਹਿਮਤੀ ਨਾਲ ਕੇਂਦਰ ਲਾਗੂ ਕਰਦਾ ਆ, ਅਨੁਛੇਦ 252 ਦੇ ਅਨੁਸਾਰ। ਹੁਣ ਅਗਲੀ ਆ ਵਿੱਤੀ ਸਬੰਧ। ਵਿੱਤੀ ਸਬੰਧਾਂ ਦੇ ਵਿੱਚ ਕੀ ਕੀ ਆਉਂਦਾ ਆ? ਫਾਈਨੈਂਸ਼ੀਅਲ ਰਿਲੇਸ਼ਨਸ ਵੀ ਜ਼ਰੂਰੀ ਨੇ। ਕਰ ਲਗਾਉਣ ਦੀ ਸ਼ਕਤੀ। ਸੰਵਿਧਾਨ ਵਿੱਚ ਇਹ ਤੈਅ ਕੀਤਾ ਗਿਆ ਹੈ ਕਿ ਕਿਹੜਾ ਪੱਧਰ ਕਿਹੜੇ ਕਰ ਲਾ ਸਕਦਾ ਹੈ। ਕੇਂਦਰ ਸਰਕਾਰ ਆਮਦਨ ਤੇ ਕਰ ਲਾ ਸਕਦੀ ਹੈ, ਕਰਸੀ ਫਾਇਦਾ ਕਰ ਲਾ ਸਕਦੀ ਆ ਜਾਂ ਫਿਰ ਸੇਵਾ ਕਰ। ਹੁਣ ਸੇਵਾ ਕਰ ਤੋਂ ਕੀ ਅੱਜ ਕੱਲ੍ਹ ਕਰਦਾ ਹੈ? GST। ਰਾਜ ਸਰਕਾਰ ਕੀ ਕਰ ਸਕਦੀ ਹੈ? ਵਿਕਰੀ ਕਰ ਲਾ ਸਕਦੀ ਹੈ, ਐਕਸਾਈਜ਼ ਲਾ ਸਕਦੀ ਹੈ, ਰੱਖੜੀ ਆਦਿ ਵਗੈਰਾ ਜਿਹੜੇ ਹੁੰਦੇ ਨੇ। ਵਿਕਰੀ ਕਰ ਦੇ ਵਿੱਚ ਵੀ GST ਹੀ ਆਉਂਦੀ ਆ, ਠੀਕ ਹੈ। ਹੁਣ ਹੈ ਕਰ ਇਕੱਠੇ ਕਰਨ ਅਤੇ ਵੰਡਣ ਦੀ ਪ੍ਰਣਾਲੀ। ਅਨੁਛੇਦ 268 ਤੇ 293 ਤੱਕ ਵਿੱਤੀ ਸਬੰਧਾਂ ਦੀ ਵਿਵਸਥਾ ਕਰਨੀ ਤੇ ਅਨੁਛੇਦ 280 ਦੇ ਅਨੁਸਾਰ ਵਿੱਤੀ ਆਯੋਗ ਦੀ ਸਥਾਪਨਾ ਹੁੰਦੀ ਹੈ, ਯਾਨੀ ਕਿ ਫਾਈਨੈਂਸ ਕਮਿਸ਼ਨ ਦੀ ਜਿਹੜੀ ਆ ਉਹ ਸਥਾਪਨਾ ਹੁੰਦੀ ਹੈ। ਵਿੱਤੀ ਆਯੋਗ ਕੀ ਹੈ? ਹਰ 5 ਸਾਲ ਬਾਅਦ ਉਹ ਨਿਯੁਕਤ ਹੁੰਦਾ ਆ। ਕੇਂਦਰ ਅਤੇ ਰਾਜ ਵਿਚਲੇ ਜਿਹੜੇ ਵਿੱਤੀ ਵੰਡ ਨੇ, ਕਿੰਨਾ ਪੈਸਾ ਕੇਂਦਰ ਰਾਜ ਨੂੰ ਦੇਵੇਗਾ, ਰਾਜ ਦਾ ਜਿੰਨਾ ਵੀ ਉਹ ਵਾਪਸ ਕੇਂਦਰ ਨੂੰ ਦੇਣਾ ਹੁੰਦਾ ਆ, ਉਹ ਪੈਸੇ ਜਿਹੜੇ ਨੇ ਉਹ ਵਿੱਤੀ ਆਯੋਗ ਤੈਅ ਕਰਦਾ ਹੈ। ਜਿਹੜੇ ਵੀ ਨਿਯਮ ਹੁੰਦੇ ਨੇ ਉਹ ਵਿੱਤੀ ਆਯੋਗ ਦੁਆਰਾ ਬਣਾਏ ਜਾਂਦੇ ਨੇ। ਕੇਂਦਰੀ ਮਦਦ ਤੇ ਅਨੁਦਾਨ। ਰਾਜਾਂ ਨੂੰ ਕੇਂਦਰ ਵੱਲੋਂ ਵੱਖ-ਵੱਖ ਤਰੀਕਿਆਂ ਦੇ ਨਾਲ ਮਦਦ ਕੀਤੀ ਜਾਂਦੀ ਹੈ, ਜਿਵੇਂ ਵਿੱਤੀ ਆਯੋਗ ਰਾਹੀਂ, ਠੀਕ ਹੈ, Non plan grants, plan grants, ਯੋਜਨਾ ਨੀਤੀ ਆਯੋਗ ਰਾਹੀਂ, ਹੈ ਨਾ। GST ਦੀ ਆਮਦ ਅਤੇ ਨਵਾਂ ਵਿੱਤੀ ਸਬੰਧ। GST ਕੇਂਦਰ ਰਾਜ ਵਿੱਤੀ ਸਬੰਧਾਂ ਨੂੰ ਨਵੀਂ ਦਿਸ਼ਾ ਦਿੰਦੀ ਹੈ। GST ਸਭ ਤੋਂ ਪਹਿਲੇ ਲਿਖ ਕੇ ਫਿਰ GST ਦਾ ਪੂਰਾ ਨਾਮ Goods and Service Tax। GST Council ਵਿੱਚ ਕੇਂਦਰ ਅਤੇ ਰਾਜ ਜਾਂ ਸਾਰੇ ਰਾਜਾਂ ਦੇ ਪ੍ਰਤੀਨਿਧ ਹੁੰਦੇ ਨੇ। ਇਹ ਸੰਘੀ ਸਹਿਯੋਗ ਦੀ ਮਿਸਲ ਹੈ। ਇਹਦਾ ਕੀ ਆ? ਇਹਦਾ ਜਿਹੜਾ ਮੇਨ ਹੈੱਡ ਹੁੰਦਾ ਆ ਉਹ ਪ੍ਰਧਾਨ ਮੰਤਰੀ ਹੁੰਦਾ ਆ। ਵਿਧਾਨਕੀ ਅਤੇ ਵਿੱਤੀ ਸਬੰਧਾਂ ਦੀ ਆਲੋਚਨਾ। ਸਕਾਰਾਤਮਕ ਪੱਖ ਵੀ ਆ, ਨਕਾਰਾਤਮਕ ਪੱਖ ਵੀ ਆ। ਸਕਾਰਾਤਮਕ ਪੱਖ ਦੇ ਵਿੱਚ ਅਸੀਂ ਲਿਖ ਸਕਦੇ ਹਾਂ ਕਿ ਸੰਵਿਧਾਨ ਰਾਹੀਂ ਸ਼ਕਤੀਆਂ ਜਿਹੜੀਆਂ ਨੇ ਉਹ ਸਪਸ਼ਟ ਵੰਡ ਹੋਈ ਆ।
ਵਿੱਤੀ ਆਯੋਗ ਰਾਹੀਂ ਨਿਆਂਪੂਰਨ ਵੰਡ ਹੈ। GST ਨਾਲ ਸੰਘੀ ਏਕਤਾ ਨੂੰ ਮਜ਼ਬੂਤੀ ਮਿਲਦੀ ਹੈ। ਨਕਾਰਾਤਮਕ ਪੱਖ ਦੇ ਵਿੱਚ ਅਸੀਂ ਲਿਖ ਸਕਦੇ ਹਾਂ ਕਿ ਕੇਂਦਰ ਦੇ ਹੱਕ ਵਿੱਚ ਵੱਧ ਸ਼ਕਤੀਆਂ ਨੇ, ਰਾਜਾਂ ਦੀ ਆਮਦਨ ਲਈ ਕੇਂਦਰ ਉੱਤੇ ਨਿਰਭਰਤਾ ਆ, ਕੁਝ ਸਮੇਂ ਰਾਜਾਂ ਨੂੰ ਪੂਰਾ ਹਿੱਸਾ ਜਿਹੜਾ ਆ ਉਹ ਨਹੀਂ ਮਿਲਦਾ। ਹਾਲੀਆ ਪਰਿਪੇਖ ਤੇ ਚੁਣੌਤੀਆਂ ਦੇ ਵਿੱਚ ਕੀ ਆਂਦਾ ਆ ਕਿ ਕੁਝ ਰਾਜਾਂ ਨੇ GST ਵਾਪਸੀ ਜਾਂ ਕੇਂਦਰ ਉੱਤੇ ਨਿਰਭਰਤਾ ਬਾਰੇ ਅਸੰਤੋਸ਼ ਜਤਾਇਆ। ਕੋਵਿਡ ਦੇ ਸਮੇਂ ਕੇਂਦਰ ਵੱਲੋਂ ਰਾਜਾਂ ਨੂੰ ਮਦਦ ਦੇਣ ਦੇ ਵਿੱਚ ਦੇਰੀ ਹੋਈ ਸੀ। ਨਤੀਜਾ ਕੀ ਨਿਕਲਿਆ? ਕੇਂਦਰ ਅਤੇ ਰਾਜਾਂ ਵਿੱਚ ਵਿਧਾਨਗੀ ਤੇ ਵਿੱਤੀ ਸੰਬੰਧ ਭਾਰਤੀ ਸੰਵਿਧਾਨ ਦੀ ਸੰਘੀ ਰਚਨਾ ਦੇ ਆਧਾਰ ਤੇ ਸੰਬੰਧ ਨੇ। ਯਾਨੀ ਕਿ ਭਾਰਤੀ ਸੰਵਿਧਾਨ ਦੀ ਜਿਹੜੀ ਸੰਘੀ ਰਚਨਾ ਆ, ਵਿਧਾਨਕੀ ਤੇ ਵਿੱਤੀ ਸੰਬੰਧ ਜਿਹੜੇ ਨੇ, ਇਹ ਕੇਂਦਰ ਤੇ ਰਾਜ ਦੇ ਵਿੱਚ ਕੀ ਨੇ? ਸਤੰਭ ਨੇ। ਇਹਨਾਂ ਸੰਬੰਧਾਂ ਨੂੰ ਲਚਕੀਲਾ, ਸਹਿਯੋਗੀ ਤੇ ਨਿਆਂਪੂਰਨ ਬਣਾਉਣ ਦੀ ਲੋੜ ਸਦਾ ਰਹਿੰਦੀ ਹੈ, ਤਾਂ ਜੋ ਕੀ ਆ ਭਾਰਤ ਵਰਗਾ ਜਿਹੜਾ ਵਿਸ਼ਾਲ ਰਾਜ ਆ ਤੇ ਵਿਭਿੰਨਤਾ ਵਾਲੇ ਦੇਸ਼ਾਂ ਦੇ ਵਿੱਚ ਪ੍ਰਸ਼ਾਸਨਿਕ ਕੁਸ਼ਲਤਾ ਬਣੀ ਰਹੇ। ਸੰਵਿਧਾਨ ਨੇ ਬੁਨਿਆਦ ਤੈਅ ਕਰ ਦਿੱਤੀ ਹੈ ਕਿ ਪਰ ਸਮੇਂ-ਸਮੇਂ ਉੱਤੇ ਇਸ ਦੇ ਸੁਧਾਰ ਤੇ ਸਹਿਯੋਗ ਦੀ ਜਿਹੜੀ ਆ ਲੋੜ ਪੈਂਦੀ ਰਹਿੰਦੀ ਆ। ਇਹ ਕੀ ਸੀ? ਵਿਧਾਨਗੀ ਅਤੇ ਵਿੱਤੀ ਸੰਬੰਧ। ਹੋਪ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਐਜ਼ ਔਨ ਜੇਕਰ ਕਿਸੇ ਹੋਰ ਟੌਪਿਕ ਦੇ ਉੱਤੇ ਵੀਡੀਓ ਚਾਹੀਦੀ ਹੈ, ਕਮੈਂਟ ਕਰ ਸਕਦੇ ਜੇ। ਇੰਗਲਿਸ਼ ਮੀਡੀਅਮ ਵਾਲੀਆਂ ਵੀਡੀਓ ਜਿਹੜੀਆਂ ਨੇ ਉਹ ਮੈਂ ਲਾਸਟ ਤੇ ਬਣਾ ਦਾਂਗੀ, ਠੀਕ ਹੈ। Thanks for watching.